ਟਿੱਪਰਾਂ 'ਚ ਹਿੱਸੇਦਾਰੀਆਂ ਬੰਦ ਕਰੋ। ਬੰਦ ਕਰੋ ਬੰਦ ਕਰੋ। ਟਿੱਪਰਾਂ 'ਚ ਹਿੱਸੇਦਾਰੀਆਂ ਬੰਦ ਕਰੋ। ਬੰਦ ਕਰੋ ਬੰਦ ਕਰੋ। ਕਾਤਲਾਂ ਨਾਲ ਹਿੱਸੇਦਾਰੀਆਂ ਬੰਦ ਕਰੋ। ਬੰਦ ਕਰੋ ਬੰਦ ਕਰੋ। ਜਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। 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 ਟਿੱਪਰਾਂ 'ਚ ਹਿੱਸੇਦਾਰੀਆਂ ਬੰਦ ਕਰੋ। ਬੰਦ ਕਰੋ ਬੰਦ ਕਰੋ। ਟਿੱਪਰਾਂ 'ਚ ਹਿੱਸੇਦਾਰੀਆਂ ਬੰਦ ਕਰੋ। ਬੰਦ ਕਰੋ ਬੰਦ ਕਰੋ। ਕਾਤਲਾਂ ਨਾਲ ਹਿੱਸੇਦਾਰੀਆਂ ਬੰਦ ਕਰੋ। ਬੰਦ ਕਰੋ ਬੰਦ ਕਰੋ। ਗਰੀਬਾਂ ਦਾ ਖੂਨ ਪੀਣਾ ਬੰਦ ਕਰੋ। ਬੰਦ ਕਰੋ ਬੰਦ ਕਰੋ। ਗਰੀਬਾਂ ਦਾ ਖੂਨ ਪੀਣਾ ਬੰਦ ਕਰੋ। ਬੰਦ ਕਰੋ ਬੰਦ ਕਰੋ। ਉਤਰਾ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਉਤਰਾ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸ਼ਰਾਬੀ ਦੀ ਸਰਕਾਰ ਮੁਰਦਾਬਾਦ। ਲਟੇਰਿਆਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਇਹ ਲਟੇਰਿਆਂ ਦੇ ਠੱਗਾਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਇਹ ਠੱਗ ਟੋਲੇ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੱਚਿਆਂ ਦੇ ਕਾਤਲਾਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਇਹ ਠੱਗ ਟੋਲਿਆਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਇਹ ਲਟੇਰਿਆਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਅੰਤਮਾਨ ਸ਼ਰਮ ਕਰੋ। ਸ਼ਰਮ ਕਰੋ ਸ਼ਰਮ ਕਰੋ। ਸ਼ਰਮ ਨਹੀਂ ਤਾਂ ਡੂਬ ਮਰੋ। ਡੂਬ ਮਰੋ ਡੂਬ ਮਰੋ।
ਵਾਪਰੀ ਸੀ ਸਰਕਾਰ ਨੂੰ ਚਾਹੀਦਾ ਸੀ ਕਿ ਪੂਰੀ ਜ਼ਿੰਮੇਵਾਰੀ ਨਾਲ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਪ੍ਰੋਪਰ ਮੁਕੱਦਮਾ ਦਰਜ ਹੁੰਦਾ, ਪ੍ਰੋਪਰ ਧਾਰਾਵਾਂ ਲੱਗਦੀਆਂ, ਪਰ ਸਰਕਾਰ ਦਾ ਢਿੱਲ ਮੁੱਠਾ ਦਾ ਰਵੱਈਆ ਹੈਗਾ ਹੈ ਜਿਹੜਾ ਸਰਕਾਰ ਕੋਈ ਅ, ਸਰਗਰਮੀ ਨਹੀਂ ਦਿਖਾ ਰਹੀ। ਸਗੋਂ ਅਜੇ ਤੱਕ ਜਿਹੜਾ ਮੁੱਖ ਦੋਸ਼ੀ ਹੈ ਉਹਦੀ ਗ੍ਰਿਫਤਾਰੀ ਦਾ ਵੀ ਸਵਾਲ ਖੜਾ ਹੋਇਆ ਪਿਆ ਹੈਗਾ। ਜਿਹੜੇ ਹੋਰ ਜਿਹੜੇ ਅਕੰਪਲਿਸਿਸ ਹੈਗੇ ਉਹਨਾਂ ਦੇ ਬਾਰੇ ਕੋਈ ਅਜੇ ਮਤਲਬ ਗ੍ਰਿਫਤਾਰੀ ਤੇ ਹੋਰ ਗਾਈਡਲਾਈਨ ਜੋ ਇਸ਼ੂ ਕਰਨੀਆਂ ਸੀਗੀਆਂ ਟ੍ਰੈਫਿਕ ਕੰਟਰੋਲ ਦੀਆਂ ਜਾਂ ਈਵਨ ਚੌ ਮਾਰਗੀ ਸੜਕ ਜਿਹੜੀ ਮੈਂ ਮੁ- ਅ, ਗਡਕਰੀ ਸਾਹਿਬ ਨਾਲ ਗੱਲ ਕਰਕੇ ਆਇਆ, ਤੋਂ ਚੌ ਮਾਰਗੀ ਸੜਕ ਬਾਰੇ ਪੰਜਾਬ ਸਰਕਾਰ ਦਾ ਕੋਈ ਉੱਦਮ ਨਹੀਂ ਹੈਗਾ। ਸੋ ਐਕਸੀਡੈਂਟ ਹੁਣ ਵੀ ਇੱਥੇ ਲੱਗ- ਸੜਕ ਤੇ ਲਗਾਤਾਰ ਹੋ ਰਿਹਾ ਹੈ। ਇਹ ਸਰਕਾਰ ਸੰਵੇਦਨਸ਼ੀਲ ਹੈ ਨਹੀਂ ਲੋਕਾਂ ਦੇ ਮੁੱਦਿਆਂ ਵਾਸਤੇ, ਲੋਕਾਂ ਦੀ ਦੁੱਖਾਂ ਤਕਲੀਫਾਂ ਵਾਸਤੇ। ਔਰ ਜੇ ਸੱਤ ਬੱਚਿਆਂ ਦੀਆਂ ਮੌਤਾਂ ਹੋਈਆਂ ਔਰ ਅੱਠ ਮੌਤਾਂ ਹੋਈਆਂ ਜਿਸ ਸੜਕ ਦੇ ਉੱਤੇ, ਉਹ ਸੜਕ ਦੇ ਉੱਤੇ ਅਜੇ ਵੀ ਜੇ ਮੌਤਾਂ ਹੋ ਰਹੀਆਂ ਤਾਂ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਕਿੰਨੀ ਗੈਰ ਜ਼ਿੰਮੇਵਾਰ ਹੈਗੀ, ਕਿੰਨੀ ਗੈਰ ਸੰਵੇਦਨਹੀਨ ਸੰਵੇਦਨਸ਼ੀਲ ਹੈ।
ਜਿਹੜੀ ਚੌਮਾਰਗੀ ਸੜਕ ਬਣਨੀ ਆ ਉਹਦੇ ਵਾਸਤੇ ਕੇਂਦਰ ਨੇ ਕੋਈ ਆਸ਼ਵਾਸਨ ਦਿੱਤਾ
ਬਸ ਅਸੀਂ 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 ਬਸ ਹੁਣ ਇਸ ਗੱਲ ਦੇ ਮਗਰ ਪੈ ਜਾਵਾਂਗੇ ਜੀ ਸਾਰੇ ਰਲ ਕੇ, ਤੇ ਅਸੀਂ ਅ, ਤੁਹਾਨੂੰ ਯਕੀਨ ਦਿਵਾਉਣਾ ਕਿ 99% ਅਸੀਂ ਇਹਨੂੰ ਚੌ ਮਾਰਗੀ ਮਨਜ਼ੂਰ ਕਰਾਉਣ 'ਚ ਕਾਮਯਾਬ ਹੋਵਾਂਗੇ। ਇੰਨਾ ਜ਼ਰੂਰ ਹੈ ਕਿ ਜੇ ਪੰਜਾਬ ਸਰਕਾਰ ਨਾਲ ਲੱਗ ਜਾਵੇ ਨਾਲ ਇਸ ਗੱਲ ਨੂੰ ਪਰਸੂ ਕਰਨ ਵਿੱਚ ਸਾਨੂੰ ਆਸਾਨੀ ਰਹੂਗੀ ਜੀ ਬ- ਬਤੌਰ ਐਮਪੀ ਜੀ thank you sir thank you sir.
thank you ਜੀ, ਧੰਨਵਾਦ ਜੀ। ਹਲੇ ਦਿਓ।